ਸਵੇਰ ਦੇ 6 ਵੱਜ ਗਏ ਜੀ ਤੇ ਮੌਸਮ ਸਵੇਰ ਦਾ ਕੁਛ ਇਸ ਤਰ੍ਹਾਂ ਦਾ ਬੱਦਲ ਹੋਇਆ ਪਿਆ, ਦੇਖ ਸਕਦੇ ਹੋ ਤੁਸੀਂ। ਹਰ ਰੋਜ਼ ਸਵੇਰੇ ਮੌਸਮ ਇਦਾਂ ਦਾ ਹੋ ਜਾਂਦਾ, ਕਦੀ ਬਰਸਾਤ ਪੈ ਜਾਂਦੀ, ਕਦੀ ਨਹੀਂ ਪੈਂਦੀ। ਮੌਸਮ ਦੇਖ ਸਕਦੇ ਹੋ, ਸਵੇਰ ਸਵੇਰ ਦਾ ਸਮਾਂ ਹੋ ਗਿਆ, 7 ਵੱਜ ਚੱਲੇ ਤੇ ਮੌਸਮ ਸਵੇਰ ਦਾ ਥੋੜ੍ਹਾ ਜਿਹਾ ਖਰਾਬ ਹੋ ਗਿਆ, ਪਰ ਇਹ ਹੈ ਕਿ ਉਮਸ ਵੀ ਬੜੀ ਹੈ, ਗਰਮੀ ਵੀ ਬਹੁਤ ਹੈ ਤੇ ਇਸ ਵੇਲੇ ਥੋੜ੍ਹੀ ਜਿਹੀ ਠੰਡੀ ਹਵਾ ਚੱਲ ਰਹੀ ਹੈ। ਤੇ ਬੱਦਲ ਹੋ ਗਿਆ ਅੱਜ ਫੇਰ, ਕੱਲ੍ਹ ਵੀ ਹੋਇਆ ਸੀ, ਕੱਲ੍ਹ ਵੀ ਬਾਰਿਸ਼ ਨਹੀਂ ਹੋਈ ਤੇ ਅੱਜ ਫੇਰ ਬੱਦਲ ਹੋਇਆ। ਦੇਖੋ ਅੱਜ ਬਾਰਿਸ਼ ਹੁੰਦੀ ਕਿ ਨਹੀਂ ਹੁੰਦੀ, ਪਤਾ ਨਹੀਂ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਖਰਾਬ ਹੋਇਆ ਇਸ ਸਾਈਡ ਵੀ। ਸਤਿ ਸ਼੍ਰੀ ਅਕਾਲ ਜੀ, ਅੱਜ ਫੇਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆ ਜੀ ਮੱਸਿਆ ਤੇ ਅੱਜ ਤਰੀਕ ਹੋ ਗਈ 25। ਤੇ ਸਭ ਤੋਂ ਪਹਿਲਾਂ ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਇਸ ਵੇਲੇ ਮੈਂ ਕਿੱਥੇ ਮੌਜੂਦ ਹਾਂ, ਤੁਹਾਨੂੰ ਮੈਂ ਦਿਖਾਉਣਾ। ਇਹ ਹੈ ਜੀ ਆਪਣਾ ਪਾਵਰ ਹਾਊਸ ਕਲੋਨੀ। ਇਸ ਸਾਈਡ SDO ਸਾਹਿਬ ਦਾ ਆਫਿਸ ਆ ਤੇ ਇਸ ਸਾਈਡ ਗ੍ਰਿਡ ਆ। ਤੇ ਆਹ ਕਲੋਨੀ ਦੇ ਹਾਲਾਤ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਦੇ ਆ। SDO ਸਾਹਿਬ ਦਾ ਆਫਿਸ ਕਿੱਥੇ ਅੰਦਰ ਝਾੜੀਆਂ ਦੇ ਵਿੱਚ ਬਣਿਆ ਦਾ, ਠੀਕ ਹੈ ਜੀ। ਆਸੇ ਪਾਸੇ ਘਾਹ ਹੀ ਘਾਹ ਹੋ ਗਿਆ, ਜੰਗਲਾਤ ਮਹਿਕਮਾ ਬਣ ਗਿਆ ਇਹ ਬਿਲਕੁਲ। ਅੱਜ ਤੋਂ ਕੁਝ ਸਾਲ ਪਹਿਲਾਂ ਇੱਥੇ ਵਸੋਂ ਹੈਗੀ, ਇੱਥੇ ਕੋਈ ਵੱਸਦਾ ਸੀ, ਜਿੰਨੇ ਵੀ ਲਾਈਨਮੈਨ ਜਾਂ JE, ਉਹਨਾਂ ਦੇ ਪਰਿਵਾਰ ਇੱਥੇ ਰਹਿੰਦੇ ਸੀਗੇ। ਤੇ ਹੁਣ ਬਿਲਡਿੰਗਾਂ ਜਰਜ ਹੋ ਗਈਆਂ ਤੇ ਹਾਲਾਤ ਇੱਥੇ ਇਸ ਤਰ੍ਹਾਂ ਦੇ ਆ, ਜੀਵ ਜੰਤ ਬਹੁਤ ਆ। ਤੇ ਇਸ ਚੀਜ਼ ਨੂੰ ਤੁਸੀਂ ਦੇਖ ਲਓ ਜੀ, ਕੋਈ ਸਫਾਈ ਨਹੀਂ ਆ, ਕੋਈ ਕੁਛ ਨਹੀਂ ਆ। ਕਦੀ ਕਿਤੇ ਸ਼ਾਇਦ ਹੀ ਕੋਈ ਸਫਾਈ ਹੁੰਦੀ ਹੋਵੇ, ਨਹੀਂ ਤਾਂ ਹਾਲਾਤ ਬਹੁਤ ਬੱਤਰ ਹੋ ਗਏ। ਬਿਲਡਿੰਗਾਂ 'ਚ ਕੋਈ ਨਹੀਂ ਰਹਿੰਦਾ, ਬਿਲਡਿੰਗਾਂ ਦੇ ਵਿੱਚ ਸਿਰਫ SDO, JE ਦੇ ਜਿਹੜੇ ਆਫਿਸ ਬਣੇ ਦੇ ਆ, ਪਰ ਉਹ ਵੀ ਖਤਰੇ ਦੇ ਵਿੱਚ ਹੀ ਰਹਿੰਦੇ ਆ, ਕਿਉਂਕਿ ਬਿਲਡਿੰਗ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਲੈਂਟਰ ਇਹਨਾਂ ਦੇ ਟੁੱਟ ਚੁੱਕੇ, ਸਰੀਏ ਲੱਭਦੇ ਆ ਤੇ ਹਾਲਾਤ ਬੱਤਰ ਆ। ਦੇਖੋ ਤੁਸੀਂ ਆਹਮਣੇ ਸਾਹਮਣੇ ਆਸੇ ਪਾਸੇ ਸਾਰਾ ਕੰਮ ਖਰਾਬ ਆ ਇੱਥੇ ਬਿਲਕੁਲ। ਇੱਧਰ ਵੀ ਮਕਾਨ ਆ, ਸਾਹਮਣੇ ਵੀ ਦੋ ਘਰ ਆ, ਉੱਧਰ ਵੀ ਉੱਤੇ ਥੱਲੇ ਘਰ ਨੇ ਤੇ ਉੱਧਰ ਵੀ ਘਰ ਨੇ। ਤੇ ਮੁਸ਼ਕਲ ਹੈ ਇੱਥੇ ਬਹੁਤ ਜ਼ਿਆਦਾ, ਸੱਪ ਸੁੱਪ ਬਹੁਤ ਹੁੰਦੇ ਇੱਥੇ। ਤੇ ਇਹ ਜੀ ਆਪਣੀ ਪਾਵਰ ਹਾਊਸ ਕਲੋਨੀ, ਜਿੱਥੇ ਕੋਈ ਨਹੀਂ ਰਹਿੰਦਾ ਹੈਗਾ ਇਸ ਵੇਲੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਛੱਜਾ ਕਿਸ ਤਰ੍ਹਾਂ ਡਿੱਗਾ ਦਾ ਘਰ ਦਾ। ਆਹ ਦੇਖ ਲਓ ਛੱਜਾ। ਇਸ ਵੇਲੇ ਜੀ ਤੁਸੀਂ ਦੇਖ ਸਕਦੇ ਹੋ ਸਵੇਰ ਦੇ 8:30 ਹੋ ਗਏ, ਤਾਂ ਅੱਜ ਬਰਸਾਤ ਦਾ ਮੌਸਮ ਹੋ ਗਿਆ, ਤਾਂ ਬਹੁਤ ਬੱਦਲ, ਕਾਲੀ ਘਟਾ ਛਾ ਗਈ ਆ, ਬਿਲਕੁਲ ਹੀ ਬੱਦਲ ਹੋਇਆ ਪਿਆ, ਬਰਸਾਤ ਹੋ ਰਹੀ। ਤੇ ਸਵੇਰ ਦਾ ਸਮਾਂ ਆ ਗਿਆ 8:30 ਵਜੇ ਦਾ। ਬਾਕੀ ਹੋਰ ਦਿਨ ਦੇ ਸਿਨੇਮੈਟਿਕ ਹੋਣਗੇ ਜਿਹੜੇ ਦਿਖਾਵਾਂਗੇ ਤੁਹਾਨੂੰ। ਬਾਕੀ ਦੇਖਦੇ ਹਾਂ ਅੱਜ ਬਰਸਾਤ ਕਿੰਨਾ ਚਿਰ ਪੈਂਦੀ, ਕਿੰਨਾ ਚਿਰ ਨਹੀਂ ਪੈਂਦੀ। ਤੇ ਦੇਖ ਲਓ ਤੁਸੀਂ, ਪੂਰੀ ਕਾਲੀ ਘਟਾ ਛਾਈ।
ਇਸ ਵੇਲੇ ਜੀ ਬਰਸਾਤ ਬਹੁਤ ਤੇਜ਼ ਪਈ ਹੈ ਤੇ ਇਹ ਆਪਣਾ ਸਾਰਾ ਸਾਹਮਣੇ ਫਰੰਟ derababananak ਹੈ। ਤੇ ਇਸ ਵੇਲੇ ਮੈਂ ਪਿੰਡ ਖਾਸਾਂ ਵਾਲੀ 'ਚ ਹਾਂ ਤੇ ਬਹੁਤ ਬੱਦਲ ਹੋਇਆ ਪਿਆ। ਦੇਖ ਲਓ ਤੁਸੀਂ ਆਸ-ਪਾਸ ਇੱਧਰ ਖੇਤ ਪਾਣੀ ਪਾਣੀ ਹੋ ਗਿਆ ਇਹਨਾਂ ਵਿੱਚ ਵੀ। ਤੇ ਮੌਸਮ ਖਰਾਬ ਹੈ ਅੱਜ ਸਾਰਾ ਦਿਨ ਹੀ ਲੱਗਦਾ, ਤੇ ਬਰਸਾਤ ਹੋਈ ਬਹੁਤ ਤੇਜ਼ ਹੋਣੀ। ਤੇ ਇਸ ਵੇਲੇ ਮੌਜੂਦ ਹੈ ਫਤਿਹਗੜ੍ਹ ਚੂੜੀਆਂ ਅੰਮ੍ਰਿਤਸਰ ਰੋਡ ਤੇ, ਤੇ ਇਸ ਵੇਲੇ ਨਿਕਲਿਆ ਮੈਂ ਕਿਸੇ ਪਿੰਡ ਵਾਲੇ ਬੰਨੇ ਤੇ ਪੈਟਰੋਲ ਪਵਾਵਾਂਗੇ ਤੇ ਉਸ ਸਾਈਡ ਲਾਗੇ ਜਗ੍ਹਾ ਵਾ ਤੇ ਉਸ ਸਾਈਡ ਲੰਗਰ ਆ, ਅੱਜ ਮੇਲਾ ਆ ਸ਼ਾਇਦ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਲੇਬਰ ਲੱਗੀ ਆ ਝੋਨਾ ਲਾਉਣ ਤੇ ਬਰਸਾਤ ਬਹੁਤ ਹੋਈ ਆ ਤੇ ਝੋਨੇ 'ਚ ਪਾਣੀ ਬਹੁਤ ਖੜਾ, ਤੁਸੀਂ ਦੇਖ ਲਓ ਆਸੇ-ਪਾਸੇ। ਤੇ ਇਹ ਰੋਡ ਆ ਜੀ ਫਤਿਹਗੜ੍ਹ ਚੂੜੀਆਂ ਰੋਡ। ਤੇ ਅੱਜ ਮੈਂ ਕਿੱਥੇ ਜਾ ਰਿਹਾ ਤੇ ਤੁਹਾਨੂੰ ਦੱਸਾਂਗਾ ਕਿੱਥੇ ਜਾ ਰਿਹਾ, ਸਿਨੇਮੈਟਿਕ ਬਾਅਦ ਚ ਦਿਖਾਊਂਗਾ। ਤੇ ਇਸ ਸਾਈਡ ਤੁਸੀਂ ਦੇਖ ਲਓ ਜੀ, ਸਾਹਮਣੇ ਮੇਲਾ ਚੱਲ ਰਿਹਾ ਜਗ੍ਹਾ ਤੇ, ਸਾਹਮਣੇ ਜਗ੍ਹਾ ਤੇ, ਤੇ ਇਹ ਸਾਹਮਣੇ ਪੰਪ ਹੈ, ਇੱਥੋਂ ਪਵਾਂਗੇ ਪੈਟਰੋਲ, ਫਿਰ ਨਿਕਲਾਂਗੇ ਅਗਾਂਹ ਨੂੰ। ਇਸ ਵੇਲੇ ਜੀ ਮੈਂ ਵਾਂ ਪਿੰਡ ਖੋਦੇਬੇਟ ਸਾਈਡ ਤੇ, ਤੁਸੀਂ ਦੇਖ ਲਓ ਇਸ ਸਮੇਂ ਮੀਂਹ ਬਰਸਾਤ ਦੇ ਵਿੱਚ ਹੀ ਝੋਨਾ ਲਾ ਰਹੇ ਆ ਲੇਬਰ। ਤੇ ਮੈਂ ਪਿੰਡ ਚੋਂ ਵਾਪਸੀ ਆ ਗਿਆ, ਪਿੰਡ 'ਚ ਥੋੜਾ ਜਿਹਾ ਕੰਮ ਸੀ ਤੇ ਉੱਥੋਂ ਹੋ ਕੇ ਮੈਂ ਵਾਪਸੀ ਆ ਗਿਆ। ਤੇ ਇਸ ਵੇਲੇ ਮੈਂ ਮੌਜੂਦ ਹਾਂ ਟਾਹਲੀ ਸਾਹਿਬ ਗੁਰਦੁਆਰਾ ਲਾਗੇ। ਤੇ ਬਰਸਾਤ ਸ਼ੁਰੂ ਹੋ ਗਈ, ਫਿਰ ਟਾਈਮ ਹੋ ਗਿਆ 2:30 ਵਜੇ ਦਾ ਤੇ ਪਾਣੀ ਲੱਗਾ ਝੋਨੇ ਨੂੰ, ਬਰਸਾਤ ਦਾ ਪਾਣੀ ਕਾਫੀ ਭਰਿਆ। ਤੇ ਇਸ ਵੇਲੇ ਮੈਂ ਗੁਰਦੁਆਰਾ ਸਾਹਿਬ ਦੇ ਲਾਗੇ ਆ ਗਿਆ। ਇਸ ਵੇਲੇ ਜੀ ਮੈਂ ਮੌਜੂਦ ਹਾਂ ਰੱਤੇ ਵਾਲੀ ਨਹਿਰ ਦੇ ਉੱਤੇ ਤੇ ਤੁਸੀਂ ਦੇਖ ਸਕਦੇ ਹੋ ਮੈਂ ਬ੍ਰਿਜ ਤੋਂ ਕਾਫੀ ਅੰਦਰ ਨੂੰ ਆਇਆ ਦਾ ਇਸ ਸਾਈਡ ਤੇ ਸੱਜੇ ਬੰਨੇ। ਤੇ ਆਹ ਸਾਰੀ ਨਹਿਰ ਹੈ ਜੀ, ਤੁਸੀਂ ਦੇਖ ਸਕਦੇ ਹੋ ਤੁਰ ਤੁਰ ਕਾਫੀ ਪਾਣੀ ਭਰਿਆ ਇਹਦੇ ਤੇ। ਤੇ ਇਹ ਨਹਿਰ ਆ ਸਾਰੀ ਪ੍ਰੋਪਰਲੀ, ਥੋੜਾ ਜਿਹਾ ਕੰਢਾ ਬਚਿਆ ਤੁਹਾਨੂੰ ਪਤਾ, ਤੁਸੀਂ ਦੇਖ ਸਕਦੇ ਹੋ। ਤੇ ਨਹਿਰ ਦਾ ਪਾਣੀ ਬਹੁਤ ਤੇਜ਼ ਆ। ਤੇ ਇਸ ਸਮੇਂ ਦੇਖ ਸਕਦੇ ਹੋ ਕਿ ਆਸੇ-ਪਾਸੇ ਝੋਨਾ ਲੱਗਾ, ਹਰਿਆਲੀ ਕਿੰਨੀ ਆ। ਤੇ ਮੈਂ ਇਸ ਵੇਲੇ ਰੱਤੇ ਵਾਲੀ ਨਹਿਰ ਦੇ ਉੱਤੇ ਇੱਧਰਲੀ ਸਾਈਡ ਘੁੰਮ ਰਿਹਾ। ਬਾਕੀ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸ ਵੇਲੇ ਜੀ ਮੈਂ ਦਾਣਾ ਮੰਡੀ 'ਚ ਆ ਗਿਆ ਤੇ ਇਸ ਸਾਈਡ ਜਵਾਰ ਸੁੱਕਣੇ ਪਾਈ ਦੀ ਹੈ, ਲੇਬਰ ਲੱਗੀ ਆ। ਇਸ ਸਾਈਡ ਵੀ ਜਵਾਰ ਸੁੱਕਣੇ ਪਾਈ, ਸਮੈਲ ਬੜੀ ਆ ਰਹੀ ਹੈ, ਗਿੱਲੀ ਹੋ ਗਈ ਹੈ ਸਾਰੀ। ਤੇ ਮੰਡੀ 'ਚ ਪਾਣੀ ਭਰਿਆ ਸਾਰੇ ਬੰਨੇ, ਮੰਡੀ 'ਚ ਪਾਣੀ ਭਰਿਆ। ਇੱਧਰ ਜਵਾਰ ਸੁੱਕਣੇ ਪਈ ਆ ਤੇ ਉਹ ਸਾਹਮਣੇ ਉਧਰ ਤਾਸ਼ ਚੱਲ ਰਹੀ ਹੈ। ਤੇ ਆਹ ਪਾਣੀ ਦੇ ਹਾਲਾਤ, ਇੱਥੇ ਪਾਣੀ ਡੁੰਮ ਭਰਿਆ ਜਾਂਦਾ ਸਾਰਾ ਪਾਣੀ, ਇਹਦੀ ਨਿਕਾਸੀ ਕਿਤੇ ਨਹੀਂ ਹੈਗੀ।